ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਗਦਾਰਾ ਡੇਅਰੀ ਫਾਰਮ 'ਚ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਤਿੰਨ ਗਾਵਾਂ ਨੇ ਬਾਈ। ਇੱਕ ਜਰਸੀ ਆ ਟੌਪ ਬਰੀਡ, ਤਾਜੀ ਸੂਈ ਆ ਬਾਈ। ਦੋ ਜਰਸੀਆਂ ਨੇ, ਇੱਕ ਗੱਭਣ ਜਰਸੀ ਆ, ਥੋੜੇ ਕੁ ਦਿਨਾਂ ਦੀ ਕੱਚੀ ਆ। ਇੱਕ ਐਚ ਐਫ ਵੈੜ ਆ, ਇਹ ਵੀ ਕਰਮ ਵਾਲੀ ਥੋੜੇ ਕੁ ਦਿਨ ਲੈਂਦੀ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਹਾਂ ਵਧੀਆ ਵੀਰੇ।
ਵਧੀਆ ਵੀਰੇ, ਤੁਸੀਂ ਦੱਸੋ ਠੀਕ ਆ?
ਕਿਵੇਂ ਚੱਲਦਾ ਕੰਮ ਕਾਰ?
ਕੰਮ ਵੀਰੇ ਵਧੀਆ, ਮਹਾਰਾਜ ਦੀ ਕਿਰਪਾ ਨਾਲ।
ਵਧੀਆ ਚੱਲਦਾ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹੂੰ, ਨੇੜੇ ਪਿੰਡ ਬਾਈ?
ਨੇੜੇ ਵੀਰੇ ਪੰਜ ਸੱਤ ਕਿਲੋਮੀਟਰ ਬਾਜਾਖਾਨਾ ਰਹਿ ਗਿਆ, ਦਸ ਬਾਰਾਂ ਕਿਲੋਮੀਟਰ ਕੋਟਕਪੂਰਾ ਰਹਿ ਗਿਆ।
ਹੂੰ, ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਜਰਸੀ ਟੌਪ ਕਲਾਸ, ਕਿਹੜਾ ਸੂਆ ਸੂਈ ਆ?
ਇਹ ਵੀਰੇ ਰੀਜਨਲ ਦੂਜੇ ਸੂਏ ਸੂਈ ਆ ਵੱਛੀ।
ਓਰੀਜਨਲ ਦੂਜਾ ਸੂਆ।
ਹਾਂਜੀ।
ਕਦੋਂ ਸੂਈ ਆ ਭਰਾ?
ਸੁਬਾਹ ਤਿੰਨ ਵਜੇ ਸੂਈ ਆ ਵੀਰੇ, ਜੇਰ ਵਗੈਰਾ ਪੈ ਗਈ ਆ, ਬੱਠਲ 'ਚ ਪਈ ਆ।
ਠੀਕ ਆ। ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ ਬਾਈ। ਸੁਬਾਹ ਤਿੰਨ ਵਜੇ ਦੀ ਸੂਈ ਵੀ ਆ। ਕਿੰਨਾ ਬੌਲਾ ਕੱਢਿਆ ਭਰਾ ਨੇ?
ਬੋਲਾ ਵੀਰੇ ਗੱਪ ਮਾਰਨਾ ਨਹੀਂ, ਚਾਰ ਤੋਂ ਪੰਜ ਲੀਟਰ ਚਵਾਈ ਕੀਤੀ ਆ, ਵੈੜ ਤੋਂ ਬੈਠਾ ਨਹੀਂ ਜਾਂਦਾ ਸੀਗਾ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਵੀਰੇ ਜਿਵੇਂ ਵੈੜ ਤਿਆਰ ਹੋਈ ਆ, ਮੇਰੇ ਹਿਸਾਬ ਨਾਲ ਜੇ ਆਪਾਂ ਚੋਣਾ ਹੋਵੇ ਚੌਵੀ ਪੱਚੀ ਲੀਟਰ ਚੋਲਾਂਗੇ।
ਹੂੰ, ਠੀਕ ਆ।
ਅਗਲਾ ਭਲਾ ਬਾਈ ਤੇਈ ਮੰਨ ਕੇ ਲੈ ਜਾਏ ਵੀਰੇ। ਵੱਡੀ ਜਰਸੀ ਹੈ, ਲੋਕਲ ਪੰਜਾਬ ਵਾਲੀ ਰੀਜਨਲ।
ਹੂੰ,
ਇਹ ਜਿਹੜੇ ਦੋ ਜਰਸੀਆਂ ਇੱਕ ਗੱਭਣ ਹੈ, ਇਹ ਦੋਵੇਂ ਵੀਰੇ ਆਪਾਂ ਇੱਕੋ ਘਰੋਂ ਲਈਆਂ ਜੋੜਾ।
ਇੱਕੋ ਘਰੋਂ ਹੀ ਲਈ ਆ।
ਹਾਂਜੀ, ਉਹ ਜਰਸੀ ਰੱਖਦਾ ਬੰਦਾ ਵੀਰੇ।
ਠੀਕ ਆ, ਓਕੇ। ਬੱਚਾ ਕੀ ਦੇਤਾ ਇਹਨੇ ਵੈਸੇ?
ਹਾਂਜੀ। ਬੱਚਾ ਵੀ ਵੱਛੀ ਦਿੱਤੀ ਆ ਵੀਰੇ, ਐਰ ਸ਼ਹਿਰ ਕ੍ਰੋਸ ਪੈਂਦੀ ਆ ਵੱਛੀ।
ਵੱਛੀ ਚੰਗੀ ਆ ਨਾ ਬੱਚਾ ਬਈ।
ਹਾਂ
ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਫੁੱਲ ਬਰੀਡ ਆ ਬਾਈ, ਬਹੁਤ ਚੰਗੀ ਵੱਛੀ ਦਿੱਤੀ ਆ। ਬੈਡ ਦਾ ਫੇਸ ਦੇਖੋ, ਬੋਦੀ ਚੰਗੀ ਆ, ਟੋਆ ਚੰਗਾ, ਸਨੱਖ ਪੁਣਾ ਫੁੱਲ ਆ।
ਵੀਰੇ, ਰੀਜਨਲ ਜਰਸੀ ਪੰਜਾਬ ਵਾਲੀ ਜਿਹਨੂੰ ਆਪਾਂ ਕਹਿ ਦਿੰਦੇ।
ਓਰੀਜਨਲ ਜਰਸੀ ਪੰਜਾਬ ਵਾਲੀ ਇੱਕੋ ਘਰ ਚੋਂ ਬਾਈ ਨੇ ਦੋਨੇ ਖਰੀਦੀਆਂ ਨੇ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ। ਬੋਲਾ ਬਾਈ ਨੇ ਕੱਢ ਲਿਓ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਲੈ। ਕਿਆ ਬਾਤ ਆ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਆ ਵੀਰੇ, ਠੰਡੀ ਸੀਲ ਵੀ ਪੂਰੀ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਆ। ਹੂੰ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਵੇਖ ਇੱਧਰ ਬਈ,
ਲੇਵਾ ਦੇਖੋ ਬਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ।
ਕੋਈ ਚੱਕਰ ਹੀ ਨਹੀਂ ਬਈ। ਆ ਚਵਾਈ ਵੀ ਚੈੱਕ ਕਰਾ ਹੀ ਦਿੰਦੇ ਆ। ਜਾ ਬਾਈ,
ਲੈ ਬਾਈ ਧਾਰਾਂ ਮਾਰ ਕੇ ਦਿਖਾਣ। ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਨਾ ਬੱਚਾ ਲਾਇਆ ਨਾ ਨਿਆਣਾ ਪਾਇਆ, ਕੋਈ ਚੱਕਰ ਹੀ ਨਹੀਂ।
ਆ ਮਗਰਲੇ ਥਣਾਂ ਦੀਆਂ ਵੀਰੇ
ਲੈ ਮਗਰਲੇ ਥਣਾਂ ਦੀ ਦੇਖੋ, ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ ਭਰਾ।
ਇੱਕ ਨੰਬਰ ਆ ਵੀ, ਥਣ ਹੀ ਦੱਸਦਾ ਮੱਝ ਵਰਗਾ ਲੱਗਾ, ਵੇਖ ਲੈ ਪੂਰਾ ਮੁੱਠਾ ਮੁੱਠਾ।
ਹੂੰ, ਲੈ ਲੇਵੇ ਤੇ ਕੈਮਰਾ ਮਾਰਦੇ ਨੇ, ਕੱਲੀ ਕੱਲੀ ਨਾੜ ਵਿੱਚ ਦੀਆਂ ਦੀਂਦੀ ਆ, ਪੂਰੀ ਪਤਲੀ ਚਮੜੀ ਦੀ ਆ।
ਹਾਂ, ਵੇਂਸ ਵੀ ਬਹੁਤ ਆ ਲੇਵੇ ਦੇ, ਚਾਰ ਛਪੇਰੀ ਆ ਬਾਈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ, ਫੁੱਲ ਬਰੀਡ ਆ ਬਾਈ। ਕੱਦ ਵੀ ਕੋਈ ਛੋਟਾ ਨਹੀਂ, ਚੰਗਾ ਕੱਦ ਆ, ਫੁੱਲ ਬਰੀਡ। ਤੋਰਾ ਦੇਖੋ, ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ। ਲੇਵੇ ਤੋਂ ਅੰਦਾਜ਼ਾ ਲਾ ਲਿਓ ਬਾਈ, ਤੇ ਦੁੱਧ ਵਾਕਈ ਚੰਗਾ ਪਾ ਦੂਗੀ।
ਤੇ ਕੀ ਮੁੱਲ ਹੈ ਵੀਰੇ ਜਾਇਜ਼ ਜਿਹਾ?
ਮੁੱਲ ਵੀਰੇ ਮੰਗਣ ਨੂੰ ਤਾਂ ਜਿੰਨਾ ਮਰਜ਼ੀ ਮੰਗੀ ਚੱਲੀਏ, ਬਿਆਸੀ ਹਜ਼ਾਰ ਚ ਮਾਨਤਨ ਕਰ ਦਾਂਗੇ ਬਾਈ।
ਹੂੰ ਮੁੱਲ ਬਾਈ ਕਹਿੰਦਾ ਮੰਗਣ ਨੂੰ ਜਿੰਨਾ ਮਰਜ਼ੀ ਮੰਗੀ ਚੱਲ, ਬਿਆਸੀ ਹਜ਼ਾਰ ਚੋਂ ਜਿਹੜਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਕਮਾਲ ਦਾ, ਆਰਡਰ ਬਹੁਤ ਚੰਗਾ, ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਲੈ ਬਾਈ ਫੁੱਲ ਬਰੀਡ ਆ ਤੇ ਫੇਸ ਦੇਖੋ, ਫੇਸ ਬੜਾ ਪਿਆਰਾ, ਖੜਨੀ ਖੁੜਨੀ ਬੈਠਦੀ ਬਹੁਤ ਚੰਗੀ ਆ। ਦੁੱਧ ਵਾਕਈ ਚੰਗਾ ਵਧੂ, ਫੈਂਟ ਵਾਲਾ ਦੁੱਧ ਹੋਊਗਾ, ਚਵਾਈ ਇੱਕ ਨੰਬਰ, ਠੰਡੀ ਸੀਲ ਫੁੱਲ ਆ। ਮੁੱਲ ਵੀ ਬਾਈ ਨੇ ਜਮਾਂ ਜਾਇਜ਼ ਰੱਖਿਆ, ਮਾਨਤਾਨ ਜ਼ਰੂਰ ਹੋ ਜਾਊਗਾ। ਲੈ ਚੱਲ ਬਾਈ, ਵੱਡੀ ਗੱਲ ਬੱਚਾ ਮਗਰ ਵੱਛੀ ਆ, ਦੋ ਨਗ ਮਿਲਣੀ ਆ ਬਾਈ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਲੈ ਤੋਰਾ ਦੇਖੋ ਕਮਾਲ ਦਾ, ਫੁੱਲ ਬਰੀਡ ਜਰਸੀ ਆ, ਅਸਲ ਜਰਸੀ ਆ ਕਿ ਨਹੀਂ ਭਰਾ?
ਹਾਂ ਵੀਰੇ, ਅਗਲਾ ਐ ਨਾ ਸੋਚ ਕੇ ਤੁਰੇ ਵੀ ਘਰੋਂ ਵੀ ਛੋਟੀ ਲੱਗੂਗੀ, ਵੱਡੀ ਸਮਝ ਕੇ ਆਊਗਾ ਤੇ ਵੱਡੀ ਲੱਗੂ ਵੀਰੇ।
ਹੂੰ ਸਹੀ ਗੱਲ ਆ ਬਾਈ। ਨਹੀਂ ਕੱਦ ਠੀਕ ਆ ਬਾਈ, ਐ ਕੋਈ ਛੋਟੀ ਨਹੀਂ ਹੈਗੀ, ਕੱਦ ਚੰਗਾ।
ਹਾਂ, ਕੱਦ ਪੂਰਾ ਵੀਰੇ ਆਵੇ, ਇੱਥੋਂ ਤੱਕ ਕਰਾਉਂਦੀ, ਆਮ ਜਰਸੀਆਂ ਲੱਕ ਤੇ ਕਰਾਉਂਦੀਆਂ ਤੇ ਪਰ ਇੱਥੋਂ ਤੱਕ ਕਰਾਉਂਦੀ ਆ।
ਹੂੰ ਸਹੀ ਗੱਲ ਆ ਬਾਈ।
ਹਾਂ, ਠੰਡੀ ਠੁੰਡੀ ਆਈ ਆ ਬਿਲਕੁਲ, ਚੱਕਰ ਹੀ ਨਹੀਂ ਲੈ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਡਾਇਮੰਡ ਪੀਸ ਆ, ਟੌਪ ਬਰੀਡ ਆ ਗਈ। ਅੱਗੇ ਭਰਾ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਵੀ ਵੀਰੇ ਜਰਸੀ ਪਹਿਲੇ ਸੂਏ ਸੂੰਦੀ ਆ, ਮੂੰਹ ਤੋਂ ਚਾਰ ਦੰਦ ਦਾ ਰੀਜਨਲ।
ਪਹਿਲਾ ਸੂਆ ਜਰਸੀ, ਚਾਰ ਦੰਦ ਰੀਜਨਲ। ਫੇਸ ਦਿਖਾ ਦੇ ਬਾਈ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਠਦਾ ਚੰਗਾ।
ਹਾਂਜੀ, ਆ ਦੰਦ ਵੀ ਦਿਖਾਈ ਦਿੰਦੇ ਆ।
ਕਿੰਨਾ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਅਠਾਰਾਂ ਵੀਹ ਤੇ ਚੱਲੀ ਜਾਊਗੀ ਵੀਰੇ ਨਾਰਮਲੀ। ਆਵੇ ਚਾਰ ਦੰਦ ਕੰਨੀ ਆ, ਹਜੇ ਛੱਕਦੇ ਉਵੇਂ ਖੜੇ ਆ ਖੀਰੀ।
ਅਠਾਰਾਂ ਵੀਹ ਤੇ ਚੱਲੇ ਆ। ਬਹੁਤ ਠੀਕ ਆ, ਓਕੇ ਬਾਈ। ਖੋਲ ਦੇ ਬਾਈ, ਤੋਰ ਦੇ। ਆਰਡਰ ਕਮਾਲ ਦਾ ਤਿਆਰ ਕਰਦੀ ਹੁੰਦੀ ਹੈ, ਕੱਲੀ ਕੱਚੀ ਕੱਚੀ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਸੀਲ ਇਹ ਵੀ ਆਈ ਆ ਵੀਰੇ ਲੈ, ਜਿਵੇਂ ਪਹਿਲਾਂ ਨਾ ਪਹਿਲਾਂ ਵਾਲੀ ਕੋਈ ਗੱਲ ਹੀ ਨਹੀਂ ਵੀਰੇ ਲੈ।
ਹੂੰ ਲੇਵੇ ਦੀ ਜਿਹੜੀ ਬਣਾਵਟ ਆ ਬਹੁਤ ਚੰਗੀ ਆ ਹਨਾ, ਬਹੁਤ ਸੋਹਣਾ ਆਰਡਰ।
ਹਾਂ ਬਾਈ,
ਦੇਖੋ ਬਾਈ ਕੁਆਲਿਟੀ, ਜਿੰਨਾ ਕੁ ਵੀ ਲੇਵਾ ਤਿਆਰ ਕਰਿਆ ਨਾ, ਤਿਆਰੀ ਆ ਜਿਹੜੀ ਲੇਵੇ ਦੀ ਫੁੱਲ ਚੰਗੀ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਜਿਵੇਂ ਮਿਣ ਕੇ ਲਾਇਆ ਹੁੰਦਾ ਨਾ, ਲੈ ਕਿਆ ਬਾਤ ਆ। ਖੋਲ ਦੇ ਬਾਈ, ਤੋਰ ਦੇ, ਫੁੱਲ ਵੀਰੇ।
ਦੂਜੀ ਗੱਲ ਕੱਦ ਵੀ ਬਈ ਪਹਿਲਾਂ ਹੀ ਦਿਖਾ ਦੇ ਲੈ, ਵੇਖ ਇੱਧਰ ਵੀ ਲੈ, ਫੁੱਲ ਕੱਦ ਦੋਵਾਂ ਦਾ ਵੀਰੇ।
ਹਾਂ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ, ਫੁੱਲ ਕੱਦ ਆ, ਫੁੱਲ ਸਾਈਜ਼ ਆ ਬਾਈ, ਫੁੱਲ ਪਲੀ ਵੀ ਆ। ਲੇਵੇ ਦੀ ਜਿਹੜੀ ਫਿਟਿੰਗ ਆ, ਵਿੱਥੀ ਆ ਥਣਾਂ ਦੀ, ਕਮਾਲ ਦੀ ਆ। ਬਹੁਤ ਸੋਹਣਾ ਲੇਵਾ ਤਿਆਰ ਕਰਨਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਨੇੜੇ ਜਾ ਕੇ ਕਰਮ ਵਾਲੀ ਨੇ ਲੇਵਾ ਭੰਡ ਵਾਲਾ ਲੈ ਕੇ ਸੋਣਾਗਾ। ਫੁੱਲ ਬਰੀਡ ਆ ਬਾਈ, ਨਾ ਗਰਮੀ ਮੰਨੇ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਇਹਦਾ ਕੀ ਮੁੱਲ ਆ ਵੀਰੇ ਕੱਚੀ ਕੱਚੀ ਦਾ?
ਇਹ ਅੱਜ ਬਹੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ।
ਬਹੱਤਰ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂਜੀ, ਕਰ ਦਾਂਗੇ ਥੋੜਾ ਘਣਾ।
ਠੀਕ ਹੈ ਬਾਈ, ਬਹੱਤਰ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਡ ਦੇ ਵਿੱਚ, ਫੁੱਲ ਬਰੀਡ ਆ ਬਾਈ। ਥਣ ਬਹੁਤ ਚੰਗਾ ਲੱਗਿਆ, ਜਿਵੇਂ ਪਲੂਣ ਆ ਨਾ, ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਹੈਗਾ। ਚਵਾਈ ਚੂਈ ਦੀ ਪੂਰੀ ਓਕੇ, ਨੰਬਰ ਵਨ ਨਿਕਲੂਗੀ। ਲੇਵਾ ਦੇਖੋ ਲੈ, ਹਜੇ ਤਾਂ ਪੂਰੀ ਪੋਲੀ ਪਈ ਆ ਕਿ ਨਹੀਂ ਭਰਾ? ਹੂੰ ਆ ਸਾਰੀਆਂ ਬਲ ਢਿੱਲਾਂ ਕੱਢੂਗੀ ਤੇ ਫੇਰ ਕਰਮ ਵਾਲੀ ਨੇ ਸੋਣਾ ਗਾ।
ਹਾਂ ਵੀਰੇ, ਹਜੇ ਨਹੀਂ ਸੂੰਦੀ ਗੀ, ਲੈ ਜੂਗੀ ਪੰਜ ਸੱਤ ਦਿਨ ਲੈ ਜਾਣੀ, ਹਜੇ ਤਾਂ ਬਹੁਤ ਬਣ ਕੇ ਸੂਣਾ ਬਾਈ।
ਹੂੰ ਕੁਛ ਦੀ ਕੁਛ ਬਣ ਕੇ ਸੂਗੀ ਕੱਦ ਕਰਨੀ ਉਹਨੂੰ।
ਬਾਕੀ ਜਿਹਨੂੰ ਤਾਂ ਆਪਾਂ ਲੈ ਕੇ ਆਂਦੀ ਸੀ ਵੀਰੇ, ਅਗਲੇ ਨੇ ਦੋ ਤਿੰਨ ਮਹੀਨੇ ਹੋ ਗਏ ਨਵਾਈ ਨਹੀਂ ਸੀਗੀ।
ਹਾਂਜੀ,
ਆਹ ਵੇਖ ਗੋਆ, ਮਾੜਾ ਮਾੜਾ ਘੰਟਾ ਲਾ ਕੇ ਨਵਾਈ ਆ, ਦੋ ਦੋ ਕਿਲੋ ਸਾਈਡਾਂ ਦਾ ਦੋਵਾਂ ਤੋਂ ਗੋਹਾ ਲਾਇਆ।
ਨਵਾਈ ਨਹੀਂ ਸੀ। ਠੀਕ ਆ। ਹੂੰ, ਠੀਕ ਆ, ਠੀਕ ਆ ਬਾਈ।
ਹਾਂ,
ਹੂੰ, ਚਲੋ ਕੋਈ ਨਹੀਂ। ਅੱਗੇ ਭਰਾ ਤਿੰਨ ਨੰਬਰ ਕਿਹੜਾ ਸੂਆ ਵੀਰੇ?
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ ਵੈੜ, ਦਿਨ ਇਹ ਵੀ ਲੈ ਜੂ ਹਫਤਾ ਬਾਈ।
ਦੂਜਾ ਸੂਆ। ਕਿੰਨੇ ਦਿਨਾਂ ਦੀ ਕੱਚੀ? ਹਫ਼ਤਾ ਲੈ ਜਾਓ।
ਹਾਂਜੀ, ਦੁੱਧ ਵੀਰੇ ਦੇ ਦੂਗੀ ਇਹ ਵੀ ਸਤਾਰਾਂ ਅਠਾਰਾਂ ਲੀਟਰ।
ਕਿੰਨਾ ਕੁ ਦੁੱਧ ਦੇ ਦੂਗਾ ਐਸਟੀਮੇਟ ਜਿਹਾ? ਸਤਾਰਾਂ ਅਠਾਰਾਂ ਲੀਟਰ।
ਹਾਂ, ਜਾਤ ਪਾਤ ਵਾਲੀ ਵੈੜ ਆ।
ਲੇਵਾ ਦਿਖਾ ਦੇ ਬਾਈ ਨੇੜ ਤੋਂ, ਢਿੱਲ ਦਿਖਾਉਂਦੇ ਆ, ਢਿੱਲ ਬਹੁਤ ਪਈ ਐ। ਲੈ ਬਰੀਕੀ ਜਿਹਾ ਵੈੜ, ਸਾਰੀਆਂ ਆਹ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ।
ਆਹ ਵੇਖੋ
ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ। ਲੈ ਚਵਾਈ ਚੁਵੀ ਦੀ ਇਹ ਵੀ ਚੰਗੀ ਨਿਕਲੂ ਹਨਾ।
ਚਵਾਈ ਦੀਆਂ ਵੀਰੇ ਆਪਣੀਆਂ ਸਾਰੀਆਂ ਵੈੜਾਂ ਇੱਕ ਨੰਬਰ ਹੀ ਹੁੰਦੀਆਂ, ਥਣਾਂ ਲੋ ਪਸ਼ੂ ਗਲਤ ਨਾ ਹੋਊਗਾ ਬਈ।
ਹੂੰ, ਕਿਉਂ ਥਣ ਬਹੁਤ ਚੰਗਾ ਲੱਗਿਆ, ਜਿਹੜੇ ਹਿਸਾਬ ਦਾ ਥਣ ਲੱਗਿਆ ਚਵਾਈ ਵਾਕਈ ਚੰਗੀ ਨਿਕਲੂ। ਪ੍ਰਿੰਟ ਬੜਾ ਚੰਗਾ ਬਈ, ਬਿਊਟੀ ਬਹੁਤ ਚੰਗੀ ਹੈ ਬੈੜ ਦੀ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ, ਚੰਗੀ ਆ, ਉੱਤੋਂ ਪੱਧਰ ਆ ਬਈ, ਤੇ ਦੁੱਧ ਵੀ ਚੰਗਾ ਪਾ ਦੂਗੀ। ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਇਹਦਾ ਵੀਰੇ ਅੱਜ ਦਾ ਬਾਹਠ ਹਜ਼ਾਰ ਰੁਪਈਆ
ਬਾਹਠ ਹਜ਼ਾਰ ਰੁਪਈਆ, ਮਾਨਤਾਨ ਹੋ ਜੂ।
ਕਰ ਦਾਂਗੇ ਬਾਈ।
ਠੀਕ ਆ ਬਈ, ਬਾਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਕੱਲੀ ਕੱਚੀ ਕੱਚੀ ਆ ਬਸ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਈ। ਲੈ ਬਈ ਤੋਰਾ ਚੈੱਕ ਕਰ ਲਓ, ਕਮਾਲ ਆ, ਠੰਡੀ ਆ ਫੁੱਲ।
ਹਾਂ ਹਾਂ ਵੀਰੇ, ਜਿਵੇਂ ਮਰਜ਼ੀ ਬਈ,
ਹੂੰ ਹੂੰ ਲੇਵੇ ਦੀ ਫੀਡਿੰਗ ਚੈੱਕ ਕਰ ਲਓ, ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਸਾਰੀਆਂ ਆਹ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ ਗਾ।
ਹਜੇ ਤਾਂ ਬਹੁਤ ਕੁਛ ਬਣ ਕੇ ਸੂਣਾ ਵੀਰੇ ਇਹਨੇ।
ਹਾਂ, ਬਣ ਕੇ ਸੂਣਾ ਕੁਛ ਦੀ ਕੁਛ ਵੈੜ ਨੇ।
ਹੂੰ।
ਨਗ ਸੀ ਭਰਾ ਕੋਲੇ ਤਿੰਨ, ਦੋਨੇ ਜਰਸੀਆਂ ਬਈ, ਟੌਪ ਕਲਾਸ ਆ। ਪਹਿਲਾ ਸੂਆ, ਦੰਦਾਂ 'ਚ ਬਹਿੜਾ ਆ, ਕੱਚੀ ਕੱਚੀ ਆ। ਲੇਵਾ ਦੇਖੋ, ਤਿਆਰੀ ਬਹੁਤ ਚੰਗੀ ਆ ਬੈੜ ਦੀ। ਤੇ ਆਹ ਨਗੀਨਾ ਬਈ ਸੂਈ ਸਵਾਈ, ਬੱਚਾ ਮਗਰ ਵੱਛੀ, ਜੇਰ ਵੀ ਬਾਈ ਰੱਖੀ ਬੈਠਾ ਬੱਠਲ 'ਚ ਕੰਪਲੀਟ ਆ, ਨਾੜਾਂ ਨੂੜਾਂ ਫੁੱਲ ਚੰਗੀਆਂ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।